ਹਾਂਜੀ, ਅੱਜ ਤੁਹਾਨੂੰ ਆਪਾਂ ਦੱਸਾਂਗੇ ਜਿਹੜੀਆਂ lower ਜਾਂ Tshirt ਆ, ਉਹ 'ਤੇ ਆਪਾਂ ਸਿਲਾਈ ਕਿਸ ਤਰ੍ਹਾਂ ਲਾ ਸਕਦੇ ਹਾਂ, ਕਿਉਂਕਿ ਜਦੋਂ ਵੀ ਆਪਾਂ ਸਿਲਾਈ ਲਾਉਣੀ ਆ ਤਾਂ ਆਪਣਾ ਇਹ ਧਾਗਾ ਟੁੱਟ ਜਾਂਦਾ ਅਤੇ ਜਾਂ ਛੜੰਗੇ ਲਾਉਣ ਲੱਗ ਜਾਂਦੀ ਹੈ, ਟੱਪਾ ਦੇਣ ਲੱਗ ਜਾਂਦੀ ਹੈ। ਅਤੇ ਇਹ ਆਪਾਂ ਕਿਸ ਤਰੀਕੇ ਨਾਲ ਲਾ ਸਕਦੇ ਹਾਂ, ਤੁਹਾਨੂੰ ਅੱਜ ਲਾ ਕੇ ਦੱਸਦੇ ਹਾਂ। ਅਤੇ ਮੇਰੀ ਪੂਰੀ ਵੀਡੀਓ ਦੇਖਣੀ ਅਤੇ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਆਪਾਂ ਸਿਲਾਈ ਲਾ ਸਕਦੇ ਹਾਂ। ਅਤੇ ਆਓ ਹੁਣ ਆਪਾਂ ਇਹਦੀ ਸਿਲਾਈ ਲਾਉਣ ਲੱਗਦੇ ਹਾਂ।
ਹਾਂਜੀ, ਜਦੋਂ ਆਪਾਂ ਸਿਲਾਈ ਮਾਰਦੇ ਆ ਨਾ, ਉਦੋਂ ਆਪਣਾ ਜ਼ਿਆਦਾ ਧਾਗਾ ਤੋੜਨ ਲੱਗ ਜਾਂਦੀ ਹੈ, ਨਾਲੇ ਟੱਪਾ ਦੇਣ ਲੱਗ ਜਾਂਦੀ ਹੈ। ਇਹਦੀ ਇਸ ਤਰ੍ਹਾਂ ਸਿਉਣ ਘੱਟ ਵੱਜਦੀ ਹੈ। ਆਪਾਂ ਦੇਖ ਸਕਦੇ ਆ, ਇਹ ਤਾਂ ਧਾਗਾ ਵੀ ਟੁੱਟ ਗਿਆ। ਅਤੇ ਆਪਾਂ ਜਿਹੜੀ ਸਿਲਾਈ ਲਾਈ ਆ, ਇਹ ਦੇਖੋ ਤੁਸੀਂ ਕਿੱਡੇ ਕਿੱਡੇ ਟੱਪੇ ਛੱਡਤੇ ਆ। ਆ ਇੰਨੇ ਇੰਨੇ ਸੜੰਗੇ ਲਾ ਦਿੰਦੀ ਹੈ, ਇੱਦਾਂ ਇਹ ਸਿਉਣ ਵੱਜਦੀ ਨਹੀਂ ਇਹਦੇ ਉੱਤੇ। ਅਤੇ ਇਹ ਆਪਾਂ ਕਿਸ ਤਰੀਕੇ ਨਾਲ ਲਾਉਣੀ ਹੈ, ਉਹ ਤੁਹਾਨੂੰ ਦੱਸਦੇ ਆ ਵੀ ਆਪਣੇ ਆਮ ਲੋਅਰਾਂ ਘਰੇ ਭਾਵੇਂ ਆਪਾਂ ਨੂੰ ਕੱਪੜੇ ਨਹੀਂ ਆਉਂਦੇ, ਫੇਰ ਵੀ ਆਪਾਂ ਨੂੰ ਮਾੜਾ ਮੋਟਾ ਉਧੜਿਆ ਪਾਟਿਆ ਤਾਂ ਸਿਉਣਾ ਹੀ ਪੈਂਦਾ ਨਾ। ਤਾਂ ਕਰਕੇ ਆਪਾਂ ਤੁਹਾਨੂੰ ਅੱਜ ਇਹ ਦੱਸਦੇ ਹਾਂ ਵੀ ਆਪਾਂ ਇਹ ਕਿਸ ਤਰੀਕੇ ਨਾਲ ਆਪਾਂ ਸਿਲਾਈ ਲਾ ਸਕਦੇ ਹਾਂ, ਤਾਂ ਕਿ ਆਪਣੇ ਜਿਹੜਾ ਕੋਈ ਕਿਸੇ ਬੱਚੇ ਦਾ ਆਪਾਂ ਸ਼ੂ ਉੱਚਾ ਭੀੜਾ ਕਰਨਾ ਤਾਂ ਉਹ ਆਪਾਂ ਆਪਣੇ ਆਪ ਘਰੇ ਕਰ ਸਕੀਏ। ਅਤੇ ਇਹਨੂੰ ਆਪਾਂ ਕੀ ਕਰਨਾ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਜਿੰਨਾ ਫੋਲਡ ਕਰਨਾ ਉੱਦਾਂ ਆਪਾਂ ਇਹਨੂੰ ਇਸ ਤਰ੍ਹਾਂ ਰੱਖਣਾ। ਅਤੇ ਆਪਾਂ ਨੇ ਕ ਕਾਗਜ਼ ਲੈ ਕੇ ਕੋਈ ਵੀ ਕਾਪੀ ਦਾ ਪੇਪਰ, ਉਹਦੇ ਨਾਲੋਂ ਇੰਨੇ ਇੰਨੇ ਲੰਬੀਆਂ ਆਪਾਂ ਪੇਜ ਦੇ ਨਾਲ ਲੈ ਕੇ ਉਹਦੇ ਨਾਲੋਂ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਇੱਦਾਂ ਦੂਹਰਾ ਕਰ ਲਿਆ ਸੀ ਪੇਜ ਅਤੇ ਉਹਨੂੰ ਇੰਨਾ ਕੁ ਚੌੜਾ ਰੱਖ ਕੇ ਇਸ ਤਰ੍ਹਾਂ ਕਟਿੰਗ ਕਰ ਲਈਆਂ ਆਪਾਂ। ਐਂ ਕਰਕੇ ਕੱਪੜਾ, ਸੌਰੀ, ਕਾਗਜ਼, ਅਤੇ ਇਹਨੂੰ ਆਪਾਂ ਕੱਟ ਕਰਕੇ ਇੱਦਾਂ ਆਪਾਂ ਲੰਬੀਆਂ, ਜਿੰਨੀ ਕੁ ਪੇਜ ਲੰਬਾ ਉਨੀ ਆਪਾਂ ਬਣਾ ਲੈਣੀ ਹੈ। ਅਤੇ ਇਹਨੂੰ ਆਪਾਂ ਸਿਲਾਈ ਲਾਉਣ ਲੱਗੇ ਪਹਿਲਾਂ ਇਸ ਤਰ੍ਹਾਂ ਮਸ਼ੀਨ 'ਚ ਰੱਖ ਲੈਣਾ ਅਤੇ ਆਪਾਂ ਧਾਗਾ ਪਾ ਲਈਏ ਇੱਕ ਵਾਰ। ਅਤੇ ਹੁਣ ਆਪਾਂ ਕੀ ਕਰਨਾ, ਇਹਦੇ ਨਾ ਇਹਨੂੰ ਐ ਚੱਕ ਕੇ ਪੈਰ ਨੂੰ ਇਹਦੇ ਆਪਾਂ ਇਸ ਤਰ੍ਹਾਂ ਨੀਚੇ ਰੱਖਾਂਗੇ ਕੱਪੜੇ ਦੇ ਕੋਲੇ। ਇੱਥੋਂ ਆਪਾਂ ਜਿੰਨਾ ਫੋਲਡ ਕਰਨਾ ਉਨਾ ਰੱਖ ਲੈਣਾ। ਇੱਥੋਂ ਰੱਖ ਕੇ ਇੱਦਾਂ ਸਿਲਾਈ ਲਾਵਾਂਗੇ। ਆਪਾਂ ਥੋੜ੍ਹਾ ਘੱਟ ਹੀ ਲੇਟਦੇ ਹਾਂ, ਕਿਉਂਕਿ ਆਪਾਂ ਥੋੜ੍ਹਾ ਜਿਹਾ ਨੀਵਾਂ ਵੀ ਕਰਨਾ ਇਹਨੂੰ। ਕਈ ਵਾਰ ਉੱਚਾ ਵੀ ਕਰਨਾ ਪੈਂਦੀ ਹੈ lower ਆਪਾਂ ਨੂੰ, ਕਈ ਵਾਰ ਨੀਵੀਂ ਵੀ ਕਰਨੀ ਪੈਂਦੀ ਹੈ ਅਤੇ ਉਹ ਆਪਾਂ ਤੋਂ ਸੈੱਟ ਨਹੀਂ ਆਉਂਦੀ। ਕਈ ਵਾਰ Tshirt ਬੱਚੇ ਦੀ ਭੀੜੀ ਹੁੰਦੀ, ਉਹ ਵੀ ਆਪਾਂ ਨੂੰ ਕਰਨੀ ਪੈਂਦੀ ਹੈ ਖੁੱਲ੍ਹੀ ਭੀੜੀ। ਆਹ ਚੀਜ਼ ਰੱਖ ਲੈਣੀ ਹੈ। ਹੁਣ ਆਪਾਂ ਜਿੱਥੇ ਆ ਆਹ ਮਤਲਬ ਆਪਣੀ ਸਿਲਾਈ ਕੱਪੜਾ, ਉਹਦੇ ਉੱਤੇ ਉੱਤੇ ਉਹਦੇ ਨਾਲ ਆਪਾਂ ਸਿਉਣ ਲਾਉਣੀ ਆ, ਸਿੱਧੀ ਸਿੱਧੀ ਆਪਾਂ ਲੱਗੇ। ਅਤੇ ਇੱਥੋਂ ਆਪਾਂ ਕਾਗਜ਼ ਦੇ ਉੱਪਰ ਹੀ ਇਸ ਤਰ੍ਹਾਂ ਸਿਉਣ ਲਾਵਾਂਗੇ। ਇਹ ਆਪਾਂ ਇੱਕ ਵਾਰ ਦੇਖ ਲੈਣਾ ਵੀ ਆਪਣਾ ਪੈਰ ਦੇ ਇੱਧਰਲੀ ਸਾਈਡ ਕਿੰਨਾ ਕੱਪੜਾ, ਉਸੇ ਹਿਸਾਬ ਨਾਲ ਆਪਾਂ ਕੱਪੜਾ ਛੱਡਾਂਗੇ ਤਾਂ ਕਿ ਆਪਣੀ ਸਿਉਣ ਜਿਹੜੀ ਆ ਸਿੱਧੀ ਸਿੱਧੀ ਲੱਗੇ। ਅਤੇ ਕਾਗਜ਼ ਦੇ ਹੇਠਾਂ ਆਪਾਂ ਨੂੰ ਦਿਸਦਾ ਘੱਟ ਆ ਨਾ, ਤਾਂ ਕਰਕੇ ਕਾਗਜ਼ ਆਪਾਂ ਨੂੰ ਇੰਨਾ ਕੁ ਰੱਖਣਾ ਪੈਣਾ ਕਿ ਆਪਣਾ ਦੋਨੇ ਪੈਰ ਕਾਗਜ਼ ਇਹਦੇ ਪੇਪਰ ਦੇ ਉੱਪਰ ਚੱਲਣ। ਇੱਥੇ ਰੱਖ ਲਿਆ। ਹੁਣ ਆਪਾਂ ਸਿਲਾਈ ਜਿਹੜੀ ਆਪਣੀ ਇੱਥੇ ਆਊਗੀ, ਉਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਓਨਾ ਕੁ ਕੱਪੜਾ ਛੱਡ ਕੇ ਇੱਦਾਂ ਮਾਰਨੀ ਹੈ। ਹੁਣ ਆਪਣਾ ਨਾ ਤਾਂ ਧਾਗਾ ਟੁੱਟੂਗਾ ਅਤੇ ਨਾ ਹੀ ਆਪਣੇ ਮਤਲਬ ਬਖਾ ਜਿਵੇਂ ਟੱਪੇ ਦੇਣ ਲੱਗ ਜਾਂਦਾ, ਉਸੇ ਤਰ੍ਹਾਂ ਬਖਾ ਬੁਖਾ ਟੱਪਾ ਕੁਛ ਨਹੀਂ ਦੇਊਗਾ ਅਤੇ ਆਪਣੀ ਸਿਲਾਈ ਲੱਗ ਜਾਣੀ। ਇਹ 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 ਸਾਰੀਆਂ ਭੈਣਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਕਿ ਕੋਈ ਵੀ Tshirt ਕੋਈ ਉੱਧੜੀ ਹੈ, lower ਉੱਧੜਿਆ, ਆਪਾਂ ਸਿਲਾਈ ਲਾਉਣੀ ਹੈ ਘਰੇ, ਅਤੇ ਇਹ ਪ੍ਰੋਬਲਮ ਆਪਾਂ ਨੂੰ ਬਹੁਤ ਵੱਡੀ ਕਿ ਆਪਾਂ ਕਿਸ ਤਰ੍ਹਾਂ ਇਹਦਾ ਤੋਪਾ ਲਾਈਏ। ਅਤੇ ਆਪਾਂ ਇੱਦਾਂ ਰੱਖ ਕੇ ਇਹਨੂੰ ਸਿਲਾਈ ਕਰ ਸਕਦੇ ਹਾਂ। ਆਹ ਦੇਖ ਸਕਦੇ ਤੁਸੀਂ, ਆਪਣੀ ਸਿਲਾਈ ਬਿਲਕੁਲ ਕੋਈ ਵੀ ਆਪਣਾ ਉਹ ਟੱਪਾ ਵਗੈਰਾ ਕੁਛ ਨਹੀਂ ਆਇਆ ਅਤੇ ਆਪਣੀ ਸਿਲਾਈ ਕਿੰਨੀ ਸੋਹਣੀ ਲੱਗ ਕੇ ਬਣ ਤਿਆਰ ਹੋ, ਦੇਖ ਸਕਦੇ ਤੁਸੀਂ ਇੱਥੇ ਕੋਈ ਵੀ ਟੱਪਾ ਨਹੀਂ ਗਾ ਅਤੇ ਸਿੱਧੀ ਸਿੱਧੀ ਸਿਲਾਈ ਵਧੀਆ ਲੱਗ ਗਈ ਹੈ। ਅਤੇ ਇਹ ਇੱਥੇ ਆਪਣਾ ਪੇਪਰ ਜਿਹੜਾ ਖਤਮ ਹੋ ਗਿਆ। ਹੁਣ ਆਪਾਂ ਇਹ ਦੂਸਰਾ ਜਿਹੜਾ ਕਟਿੰਗ ਕੀਤਾ, ਇਹਦੇ ਨਾਲ ਹੀ ਇਸ ਤਰ੍ਹਾਂ ਧਰ ਲੈਣਾ, ਇਹਦੇ ਉੱਪਰ ਰੱਖ ਕੇ ਨਾਲ ਹੀ ਇੱਦਾਂ ਰੱਖ ਕੇ ਜਿੰਨਾ ਜਿੰਨਾ ਆਪਾਂ ਬਸ ਫੋਲਡ ਕਰਨਾ ਓਨਾ ਆਪਾਂ ਫੋਲਡ ਕਰਕੇ ਇੱਥੋਂ ਆਪਾਂ ਪੇਪਰ ਨੂੰ ਕੱਟ ਕਰ ਲਾਂਗੇ, ਇਹਦੇ ਨਾਲ ਆਪਾਂ ਮਿਲਾ ਲੈਣਾ। ਆਹ ਦੇਖ ਸਕਦੇ ਤੁਸੀਂ, ਇਹ ਆਪਣੀ ਜਮਾਂ ਲਾਈਨ ਜਿਹੜੀ ਹੈ ਪੂਰੀ ਵਧੀਆ ਲੱਗ ਗਈ ਹੈ। ਤੁਹਾਨੂੰ ਨੇੜੇ ਤੋਂ ਦਿਖਾਤਾ ਜਮਾਂ। ਹੁਣ ਆਪਾਂ ਇਹ ਡਬਲ ਸਿਲਾਈ ਵੀ ਕਰ ਸਕਦੇ ਹਾਂ, ਸਿੰਗਲ ਸਿਲਾਈ ਰੱਖਣੀ ਸਿੰਗਲ ਵੀ ਰੱਖ ਸਕਦੇ ਹਾਂ। ਜੇ ਆਪਾਂ ਜਿਵੇਂ ਰੈਡੀਮੇਡ ਦੇ ਹੁੰਦੀ ਇੱਕ ਸਿਲਾਈ ਇੱਥੇ ਹੋਰ ਲਾ ਲਾਂਗੇ ਅਤੇ ਉਹ ਆਪਣੇ ਡਬਲ ਸਿਲਾਈ ਰੈਡੀਮੇਡ ਪਲਾਜ਼ ਮਤਲਬ ਲੋਅਰਾਂ ਦੇ ਰੈਡੀਮੇਡ ਦੇ ਜਿਵੇਂ ਲੱਗੀ ਹੁੰਦੀ ਹੈ ਉਸ ਤਰ੍ਹਾਂ ਲੱਗੂਗੀ। ਹੁਣ ਆਪਾਂ ਇਹਨੂੰ ਡਬਲ ਕਰਨਾ ਤਾਂ ਇੱਥੋਂ ਆਪਾਂ ਨੇ ਸਿਉਣ ਕੋਲੋਂ ਹੀ ਸ਼ੁਰੂ ਕਰਨੀ ਹੈ, ਜਿੱਥੇ ਆਪਣੀ ਸਿਉਣ ਵਿਚਾਰ ਵਿਚਕਾਰਲੀ ਇੱਥੋਂ ਰੱਖ ਕੇ ਆਪਾਂ ਇੱਦਾਂ ਇੱਕੋ ਜਿਹੀ ਮਤਲਬ ਇੱਥੇ ਸੰਨ ਛੱਡ ਲਾਂਗੇ, ਇੱਥੇ ਹੀ ਇੱਕ ਹੋਰ ਸਿਲਾਈ ਲਾ ਲਾਂਗੇ। ਜਿਹੜੀ ਆ ਆਪਣੀ ਸਿਉਣ ਪਹਿਲਾਂ ਲੱਗੀ ਹੋਈ ਹੈ, ਇਹ ਆਪਾਂ ਪੈਰ ਦਾ ਵਿਚਾਲਾ ਕਰਕੇ ਇਹਦੇ ਵਿਚਾਲੇ ਦੇ ਸੇਧ ਸੇਧ ਨੂੰ ਲਈ ਆਉਣਾ, ਫਿਰ ਆਪਣੀ ਜਿਹੜੀ ਸਿਉਣ ਹੈ ਪਰਲੇ ਪਾਸੇ ਇੱਕੋ ਜਿਹੀ ਵੱਜੂਗੀ। ਆਹ ਦੇਖ ਸਕਦੇ ਤੁਸੀਂ, ਇੱਕੋ ਜਿਹੀ ਵਿੱਥ 'ਤੇ ਆਪਣੀ ਫਿਰ ਸਿਉਣ ਲੱਗੂਗੀ। ਜਿਹੜੀ ਆਪਣੀ ਪਹਿਲੀ ਸਿਲਾਈ ਹੈ ਉਹ ਆਪਣਾ ਇੱਧਰਲੀ ਸਾਈਡ ਵਾਲਾ ਪੈਰ ਹੈ, ਇਹਦੇ ਆਪਾਂ ਵਿਚਾਲੇ ਜਮਾਂ ਲਾਈਨ ਜਿਹੜੀ ਹੈ ਇਹਨੂੰ ਦੇਖਣਾ ਜਦੋਂ ਆਪਾਂ ਸਿਉਣ ਲਾਉਣੀ ਹੈ। ਇੱਦਾਂ ਆਪਾਂ ਲਾਵਾਂਗੇ ਤਾਂ ਬਿਲਕੁਲ ਸਿੱਧੀ ਸਿੱਧੀ ਇੱਕੋ ਜਿਹਾ ਕੱਪੜਾ ਆਪਣਾ ਇਸ ਤਰ੍ਹਾਂ ਵਿੱਚ ਰਹੂਗਾ, ਨਹੀਂ ਆਪਣੀ ਵਿੰਗੀ ਟੇਢੀ ਸਿਲਾਈ ਲੱਗ ਜਾਂਦੀ ਹੈ। ਅਤੇ ਬਸ ਜਿਹੜੀ ਆਪਣੀ ਪਹਿਲੀ ਸਿਲਾਈ ਹੈ ਉਹਦੇ ਹਿਸਾਬ ਨਾਲ ਹੀ ਆਪਾਂ ਸਾਰੀ ਸਿਲਾਈ ਇਹ ਸਿਰੇ ਲਾ ਦੇਣੀ ਹੈ।
ਹੁਣ ਆਪਣੀ ਇਹ ਸਿਲਾਈ ਜਿਹੜੀ ਹੈ ਲੱਗ ਕੇ ਤਿਆਰ ਹੈ। ਆ ਦੇਖ ਸਕਦੇ ਆਪਣੀ ਇੱਕੋ ਜਿਹੀ ਲੱਗ ਗਈ। ਹੁਣ ਆਪਾਂ ਕੀ ਕਰਨਾ, ਇਹਨੂੰ ਜਿਹੜਾ ਆਪਣਾ ਪੇਪਰ ਹੈ ਇਹਨੂੰ ਆਪਾਂ ਇਸ ਤਰ੍ਹਾਂ ਲਾਹ ਦੇਣਾ। ਇੱਦਾਂ ਕਰਕੇ ਆਪਾਂ ਸਾਰਾ ਲਾਹ ਦੇਣਾ ਹੈ। ਹੁਣ ਆਪਣਾ ਪੇਪਰ ਸਾਰਾ ਆਪਾਂ ਲਾਤਾ। ਆ ਜਿਹੜਾ ਥੋੜ੍ਹਾ ਬਹੁਤ ਆ ਇਹ ਆਪਾਂ ਜਦੋਂ ਵਾਸ਼ ਕਰਦੇ ਆ ਉਦੋਂ ਵੀ ਲਹਿ ਜਾਣਾ। ਵੈਸੇ ਇਹਨੂੰ ਬਰੀਕੀ ਨਾਲ ਜੇ ਲਾਵਾਂਗੇ ਲਹਿ ਜਾਣਾ, ਇਸ ਤਰ੍ਹਾਂ ਉੱਤੇ ਲਹਿ ਗਿਆ ਹੋਵੇ ਸਾਰਾ ਪੇਪਰ। ਇਸ ਤਰ੍ਹਾਂ ਇਹ ਆਪਾਂ ਲਾਹ ਦੇਣਾ। ਅਤੇ ਇਹ ਦੇਖ ਸਕਦੇ ਹੋ ਤੁਸੀਂ ਆਪਣੀ ਸਿਉਣ ਜਿਹੜੀ ਹੈ ਕਿੰਨੀ ਵਧੀਆ ਵੱਜ ਗਈ ਹੈ ਅਤੇ ਕੋਈ ਟੱਪਾ ਨਹੀਂ ਹੋਇਆ, ਕੋਈ ਵੀ ਕੁਛ ਵੀ ਨਹੀਂ ਇਹਦਾ ਹੋਇਆ, ਅਤੇ ਬਿਲਕੁਲ ਉਸੇ ਤਰ੍ਹਾਂ ਆਪਣੀ ਲੋਅਰ ਦਾ ਪੌਂਚਾ ਜਿਵੇਂ ਆਪਣੀ ਲੀੜਾ ਹੁੰਦਾ ਉਸੇ ਤਰ੍ਹਾਂ ਆਪਣਾ ਬਣ ਗਿਆ। ਅਤੇ ਇਸੇ ਤਰ੍ਹਾਂ ਤੁਸੀਂ ਵੀ ਆਪਣੇ ਘਰੇ ਜਿਹੜਾ ਕੋਈ ਲੋਅਰ ਉੱਚੀ ਜਾਂ ਭੀੜੀ ਕੁਛ ਵੀ ਕਰਨਾ ਜਾਂ ਆਪਣੀ ਕਈ ਵਾਰ ਉੱਧੜ ਜਾਂਦੀ ਹੈ, ਅਤੇ ਇਸ ਤਰੀਕੇ ਨਾਲ ਤੁਸੀਂ ਆਪਦੀ ਲੋਅਰ 'ਤੇ ਸਿਲਾਈ ਲਾ ਸਕਦੇ ਹੋ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਅਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ।